ਜ਼ਿੰਦਗੀ ਦੇ ਇਹਨਾਂ ਅੰਤਿਮ ਦਿਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬੋਲਣ ਦੀ ਸ਼ਕਤੀ ਜਵਾਬ ਦੇ ਗਈ ਸੀ, ਜਿਸ ਕਾਰਨ ਉਹ ਇਸ਼ਾਰਿਆਂ ਨਾਲ ਹੀ ਕੁਝ ਗੱਲਾਂ ਕਰਦਾ ਅਤੇ ਸੂਚਨਾਵਾਂ ਲੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਜਦੋਂ ਪੱਛਮ ਵੱਲ ਇਸ਼ਾਰਾ ਕਰਦਾ ਸੀ ਤਾਂ ਉਸ ਦਾ ਮਤਲਬ ਇਹ ਹੁੰਦਾ ਸੀ ਕਿ ਅਫਗਾਨਿਸਤਾਨ ਦੀਆਂ ਸਰਹੱਦਾਂ ਤੋਂ ਆਉਣ ਵਾਲੀਆਂ ਜਾਣਕਾਰੀਆਂ ਉਸ ਨੂੰ ਦਿੱਤੀਆਂ ਜਾਣ। ਇਸੇ ਤਰ੍ਹਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੱਖਣ ਵਾਲੇ ਪਾਸੇ ਇਸ਼ਾਰਾ ਕਰਦਾ ਸੀ ਤਾਂ ਉਸ ਦਾ ਮਤਲਬ ਇਹ ਹੁੰਦਾ ਸੀ ਕਿ ਅੰਗਰੇਜ਼ੀ ਰਾਜ ਨਾਲ ਲੱਗਦੀਆਂ ਖਾਲਸਾ ਰਾਜ ਦੀਆਂ ਸਰਹੱਦਾਂ ਤੇ ਹੋਣ ਵਾਲੀ ਹਿਲਜੁਲ ਸੰਬੰਧੀ ਜਾਣਕਾਰੀ ਉਸ ਨੂੰ ਦਿੱਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਨੂੰ ਸਭ ਤੋਂ ਵੱਡਾ ਫਿਕਰ ਅੰਗਰੇਜ਼ੀ ਰਾਜ ਨਾਲ ਲੱਗਦੀਆਂ ਖਾਲਸਾ ਰਾਜ ਦੀਆਂ ਹੱਦਾਂ ਦਾ ਸੀ। ਮਹਾਰਾਜਾ ਰਣਜੀਤ ਸਿੰਘ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਅੰਗਰੇਜ਼ ਲੰਬੇ ਸਮੇਂ ਤੋਂ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਹੇ ਹਨ। ਇਸੇ ਕਾਰਨ ਮਹਾਰਾਜਾ ਰਣਜੀਤ ਸਿੰਘ ਆਪਣੇ ਅੰਤਮ ਸਾਹਾਂ ਤੱਕ ਵੀ ਦੱਖਣ ਵੱਲ ਇਸ਼ਾਰੇ ਕਰਕੇ ਉੱਥੋਂ ਦੀਆਂ ਸੂਚਨਾਵਾਂ ਹਾਸਲ ਕਰਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਇਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਸ ਦੇ ਵਾਰਸ, ਖਾਸ ਕਰਕੇ ਕੁੰਵਰ ਖੜਕ ਸਿੰਘ, ਇੰਨਾ ਯੋਗ ਨਹੀਂ ਹੈ ਕਿ ਉਹ ਖਾਲਸਾ ਰਾਜ ਨੂੰ ਇੱਕ ਮੁੱਠ ਰੱਖ ਸਕੇ। ਇਸ ਦੇ ਨਾਲ ਹੀ ਉਹ ਕੁਝ ਦਰਬਾਰੀਆਂ ਦੀ ਅਸਲੀਅਤ ਵੀ ਜਾਣਦਾ ਸੀ ਜੋ ਅੰਗਰੇਜ਼ਾਂ ਨਾਲ ਅੰਦਰ